ਹਾਂ ਬਈ, ਇਹ ਵਾਲਾ ਜਿਹੜਾ ਹਲਵਾ ਨਾ, ਇਹ ਤੁਹਾਨੂੰ ਸਰਦੀਆਂ ਦੇ ਵਿੱਚ ਬਹੁਤ ਹੀ ਫਾਇਦੇਮੰਦ ਰਹੂਗਾ। ਤੁਸੀਂ ਇਹਨੂੰ ਇੱਕ ਵਾਰੀ ਆਪਣੇ ਘਰੇ ਜ਼ਰੂਰ ਬਣਾ ਕੇ ਖਾਓ, ਨਾਲੇ ਆਪਣੇ ਬੱਚਿਆਂ ਨੂੰ ਖਵਾਓ, ਅਤੇ ਇਹ ਤੁਹਾਡੀ ਖੰਘ, ਜ਼ੁਕਾਮ, ਜਿਹੜੀ ਸਰਦੀ ਹੈ, ਉਹਨੂੰ ਦੂਰ ਕਰੂਗਾ। ਤੁਸੀਂ ਕਰਨਾ ਕੀ ਹੈ? ਡਰਾਈ ਫਰੂਟ ਲੈ ਲਓ, ਬੇਸਣ ਲੈ ਲਓ, ਸੂਜੀ ਲੈ ਲਓ। ਜਿੰਨੀ ਮਾਤਰਾ 'ਚ ਤੁਸੀਂ ਸੂਜੀ ਲਈ ਹੈ, ਉਨਾ ਹੀ ਤੁਸੀਂ ਬੇਸਣ ਲੈ ਲਓ ਅਤੇ ਥੋੜ੍ਹੇ ਜਿਹੇ ਜਿਹੜੇ ਡਰਾਈ ਫਰੂਟ ਲੈ ਲਓ। ਉਸ ਤੋਂ ਬਾਅਦ ਤੁਸੀਂ ਇੱਕ ਕੜਾਹੀ ਲੈ ਲਓ, ਕੜਾਹੀ ਦੇ ਵਿੱਚ ਜਿਹੜਾ ਦੇਸੀ ਘਿਓ ਹੈ ਉਹ ਐਡ ਕਰ ਦਿਓ। ਦੇਸੀ ਘਿਓ ਹੈ ਜਿਹੜਾ, ਜਦੋਂ ਉਹ ਪੂਰੀ ਚੰਗੀ ਤਰ੍ਹਾਂ ਨਾਲ ਮੈਲਟ ਹੋ ਜਾਏ, ਉਸ ਤੋਂ ਬਾਅਦ ਇਹਦੇ 'ਚ ਸੂਜੀ ਐਡ ਕਰ ਦਿਓ। ਜਦੋਂ ਆਪਣੀ ਸੂਜੀ ਹੈ ਜਿਹੜੀ ਥੋੜ੍ਹੀ ਜਿਹੀ ਭੁੰਨ ਜੇ, ਜ਼ਿਆਦਾ ਨਹੀਂ, ਜਦੋਂ ਤੱਕ ਇਹਦਾ ਥੋੜ੍ਹਾ ਕਲਰ ਚੇਂਜ ਹੋ ਜੇ, ਉਸ ਤੋਂ ਬਾਅਦ ਇਹਦੇ 'ਚ ਜਿਹੜਾ ਬੇਸਣ ਹੈ ਤੁਸੀਂ ਉਹ ਐਡ ਕਰ ਦਿਓ। ਬੇਸਣ ਐਡ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਜੇ, ਜਦੋਂ ਤੱਕ ਇਹ ਦੋਨੋਂ ਚੀਜ਼ਾਂ ਚੰਗੀ ਤਰ੍ਹਾਂ ਨਾਲ ਭੁੰਨ ਜਾਣ, ਫਿਰ ਇਹਦੇ 'ਚ ਤੁਸੀਂ ਗਰਮ ਪਾਣੀ ਐਡ ਕਰ ਦਿਓ। ਗਰਮ ਪਾਣੀ ਐਡ ਕਰਨ ਤੋਂ ਬਾਅਦ ਇਹਨੂੰ ਥੋੜ੍ਹਾ ਹਿਲਾਉਂਦੇ ਰਹੋ। ਉਸ ਤੋਂ ਬਾਅਦ ਜਿੰਨਾ ਹੀ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ, ਤੁਸੀਂ ਉਹ ਇਹਦੇ 'ਚ ਪਾ ਦਿਓ। ਇਹ ਤੁਸੀਂ ਆਪਣੀ ਮੁਤਾਬਕ ਘੱਟ ਜਾਂ ਵੱਧ ਮਾਤਰਾ 'ਚ ਬਣਾ ਸਕਦੇ ਹੋ। ਉਸ ਤੋਂ ਬਾਅਦ ਇਹਦੇ 'ਚ ਡਰਾਈ ਫਰੂਟ ਨੇ ਜਿਹੜੇ, ਤੁਸੀਂ ਉਹ ਵੀ ਐਡ ਕਰ ਦਿਓ। ਡਰਾਈ ਫਰੂਟ ਐਡ ਕਰਨ ਤੋਂ ਬਾਅਦ ਤੁਸੀਂ ਇਹਨੂੰ ਥੋੜ੍ਹੇ ਟਾਈਮ ਲਈ ਪਕਾਓ ਤਾਂ ਕਿ ਜਿਹੜੇ ਡਰਾਈ ਫਰੂਟ ਨੇ ਉਹ ਚੰਗੀ ਤਰ੍ਹਾਂ ਨਾਲ ਪੱਕ ਜਾਣ। ਉਸ ਤੋਂ ਬਾਅਦ ਤੁਸੀਂ ਨਾ ਜਿਹੜਾ ਸਿਲੰਡਰ ਹੈ ਉਹਨੂੰ ਆਫ ਕਰ ਦਿਓ। ਤੁਹਾਡਾ ਹਲਵਾ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ। ਤੁਸੀਂ ਇਹਨੂੰ ਸਰਦੀਆਂ 'ਚ ਇੰਜੋਏ ਕਰ ਸਕਦੇ ਹੋ ਅਤੇ ਇਹ ਤੁਹਾਡੀ ਸਿਹਤ ਲਈ ਬਹੁਤ ਹੀ ਗੁਣਾਕਾਰੀ ਹੈ। ਤੁਸੀਂ ਆਪ ਵੀ ਖਾ ਸਕਦੇ ਹੋ ਅਤੇ ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਖਵਾ ਸਕਦੇ ਹੋ। ਬੱਚੇ ਨੇ ਜਿਹੜੇ ਬਹੁਤ ਹੀ ਖੁਸ਼ ਹੋ ਕੇ ਇਹ ਹਲਵੇ ਨੂੰ ਖਾਂਦੇ ਨੇ। ਤੁਸੀਂ ਟਰਾਈ ਜ਼ਰੂਰ ਕਰਿਓ।